ਅੱਛਾ ਜੱਸਾ ਸਾਹਿਬ, ਇੱਕ ਅੱਜ ਕੱਲ ਤੁਸੀਂ ਵੀ ਦੇਖਿਆ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਨਾਲ ਇੱਕ ਕ੍ਰਾਂਤੀਕਾਰੀ ਸ਼ਬਦ ਜਿਹੜਾ ਹੈ, ਉਹ ਤੁਸੀਂ ਵੀ ਬਹੁਤ ਪੜ੍ਹਿਆ ਹੋਣਾ। ਅਕਸਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜ਼ਿਕਰ ਕਰਕੇ ਕ੍ਰਾਂਤੀਕਾਰੀ ਵਿਚਾਰਧਾਰਕ ਸਨ, ਕੁਛ ਇਹੋ ਜਿਹੀਆਂ ਬਹੁਤ ਸਾਰੀਆਂ ਪੋਸਟਾਂ ਵਾਇਰਲ ਹੁੰਦੀਆਂ। ਕੀ ਇਸ ਨੂੰ ਕਲੀਅਰ ਕਰੋ ਕਿ ਕ੍ਰਾਂਤੀਕਾਰੀ ਸ਼ਬਦ ਔਰ ਸਤਿਗੁਰੂ ਰਵਿਦਾਸ ਮਹਾਰਾਜ ਦੀ ਬਾਣੀ, ਇਹ ਮਤਲਬ ਕਿੱਦਾਂ ਹੈ, ਕਿ ਇਹਨਾਂ ਦਾ ਕ੍ਰਾਂਤੀਕਾਰੀ ਸ਼ਬਦ ਲਾਉਣਾ ਕਿੰਨਾ ਕੁ ਜਾਇਜ਼ ਹੈ ਸਰ?
ਸਹੋਤਾ ਸਾਹਿਬ, ਜਿਹੜਾ ਕ੍ਰਾਂਤੀਕਾਰੀ ਸ਼ਬਦ ਆ, ਬਾਣੀ ਜਿਹੜੀ ਆ ਸਾਰੀ ਦੀ ਸਾਰੀ ਕ੍ਰਾਂਤੀਕਾਰੀ ਹੈ।
ਜੀ।
ਹੁਣ ਕ੍ਰਾਂਤੀਕਾਰੀ ਕਹਿੰਦੇ ਕਿਹਨੂੰ ਆ? ਕ੍ਰਾਂਤੀਕਾਰੀ ਉਹ ਹੁੰਦਾ ਜਿਹੜਾ ਆਪਣੇ ਪੇਟ ਦੀ ਭੁੱਖ ਮਿਟਾਉਣ ਤੋਂ ਪਹਿਲਾਂ ਦੂਜੇ ਦੇ ਦੁੱਖ ਨੂੰ ਦੇਖ ਕੇ ਉਹਦੇ ਲਈ ਆਪਣੇ ਆਪ ਨੂੰ ਨਿਛਾਵਰ ਕਰਨ ਲਈ ਤਿਆਰ ਹੋ ਜਾਵੇ।
ਹੂੰ ਕੀ ਬਾਤ ਹੈ।
ਹੁਣ ਜੇ ਆਪਾਂ ਇਧਰਲੇ ਪਾਸੇ ਨੂੰ ਜਾਈਏ ਤਾਂ ਜਿੰਨੇ ਵੀ ਗੁਰੂ ਹੋਏ ਆ, ਉਹਨਾਂ ਨੇ ਬੜੀਆਂ ਵੱਡੀਆਂ ਰੀਤਾਂ ਚਲਾਈਆਂ।
ਬਿਲਕੁਲ।
ਜਿੰਨੇ ਆਪਾਂ ਭਗਤੀ ਲਹਿਰ ਦੇ ਰਹਿਬਰ ਹੋਏ ਆ, ਕਿਸੇ ਨੇ ਡੇਰਾ ਬਣਾਇਆ? ਦੱਸੋ, ਕਦੇ ਕਿਸੇ ਨੇ ਡੇਰਾ ਬਣਾਇਆ?
ਹੂੰ।
ਕਿਸੇ ਨੇ ਮਾਇਆ ਇਕੱਠੀ ਕੀਤੀ? ਨਹੀਂ ਕੀਤੀ ਕਿਸੇ ਨੇ ਵੀ।
ਹੂੰ
ਕੀ ਕੀਤਾ ਕਿ ਅਸੀਂ ਸਮਾਨਤਾ ਲਿਆਉਣੀ ਆ। ਸਮਾਨਤਾ ਲਿਆਉਣ ਲਈ ਤਲਾਬ ਬਣਾਏ,
ਹੂੰ
ਸਰੋਵਰ ਬਣਾਏ, ਤੇ ਜੇ ਸਰੋਵਰ ਬਣਾਏ, ਉੱਥੇ ਜਦੋਂ ਆਪਾਂ ਨਹਾਵਾਂਗੇ ਤਾਂ ਸਾਰੇ ਅਸੀਂ ਸਮਾਨ ਹੋ ਜਾਵਾਂਗੇ।
ਬਿਲਕੁਲ ਬਰਾਬਰ ਹੋ ਜਾ।
ਲੰਗਰ ਦੀ ਪ੍ਰਥਾ ਚਲਾਈ।
ਹੂੰ
ਲੰਗਰ ਦੀ ਪ੍ਰਥਾ ਦੇ ਵਿੱਚ ਜਦੋਂ ਬੈਠ ਕੇ ਆਪਾਂ ਛਕਦੇ ਹਾਂ ਤਾਂ ਸਾਰੇ ਬਰਾਬਰ ਹੋ ਜਾਂਦੇ ਆ। ਫਿਰ ਉਹਨੇ ਵੰਡ ਛਕਣ ਦਾ ਦਿੱਤਾ, ਕਿਰਤ ਕਰਨ ਦਾ ਦਿੱਤਾ।
ਜੀ।
ਇਹ ਜਿਹੜੀਆਂ ਚੀਜ਼ਾਂ ਦਿੱਤੀਆਂ ਉਹਨਾਂ ਨੇ, ਇਹ ਭਗਤੀ ਲਹਿਰ ਨੇ ਇੱਕ ਬਹੁਤ ਵੱਡੀ ਚੇਂਜ ਲਿਆਂਦੀ ਹੈ। ਸੋ ਜਿਸ ਕਰਕੇ ਜੇਕਰ ਅਸੀਂ ਕਹੀਏ ਵੀ ਇਹਦੇ ਵਿੱਚ ਆਪਾਂ ਵੱਡਾ ਛੋਟਾ ਜਾਂ ਊਚ ਨੀਚ ਹੈ, ਇੱਥੇ ਹੈ ਨਹੀਂ, ਕਿਉਂਕਿ ਕ੍ਰਾਂਤੀਕਾਰੀ ਉਹ ਹੁੰਦਾ ਜਿਹੜਾ ਆਪਣੇ ਸਾਹਮਣੇ ਜੇਕਰ ਕੁਰੀਤੀ ਨੂੰ ਦੇਖ ਲਵੇ ਤਾਂ ਉਹ ਚੁੱਪ ਕਰਕੇ ਰਹਿ ਨਹੀਂ ਸਕਦਾ,
ਹੂੰ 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 ਉਹਦੇ ਖਿਲਾਫ ਆਵਾਜ਼ ਚੁੱਕੇਗਾ।
ਉਹਦੇ ਖਿਲਾਫ ਆਵਾਜ਼ ਚੁੱਕੂਗਾ। ਫਾਰ ਐਗਜ਼ਾਮਪਲ, ਪੰਜਵੇਂ ਪਾਤਸ਼ਾਹ ਨੂੰ ਤੱਤੀਆਂ ਤਵੀਆਂ ਤੇ ਕਿਉਂ ਬਹਿਣਾ ਪਿਆ?
ਆਹਾ।
ਈਸਾ ਮਸੀਹ ਨੂੰ ਸੂਲੀ ਤੇ ਕਿਉਂ ਚਾੜ੍ਹਿਆ ਗਿਆ? ਹਜ਼ਰਤ ਮੁਹੰਮਦ ਦੇ ਦੰਦ ਕਿਉਂ ਤੋੜੇ ਗਏ? ਜਿੰਨੇ ਵੀ ਤਬਰੇਜ਼ ਨੂੰ ਫਾਂਸੀ ਦਿੱਤੀ ਗਈ, ਮਨਸੂਰ ਨੂੰ ਫਾਂਸੀ ਦਿੱਤੀ ਗਈ, ਸੂਲੀ ਤੇ ਚਾੜ੍ਹਿਆ ਗਿਆ।
ਹੂੰ
ਕਿਉਂ? ਕਿਉਂਕਿ ਉਹਨਾਂ ਨੇ ਜਦੋਂ ਦੇਖਿਆ ਕਿ ਅਸੀਂ ਕੁਰੀਤੀ ਹੈਗੀ ਆ, ਹਾਕਮਾਂ ਦੇ ਵਿਰੁੱਧ ਬੋਲਣਾ ਪੈਣਾ, ਤੇ ਉਹ ਬੋਲੇ ਆ, ਕਿਉਂਕਿ ਉਹਨਾਂ ਨੂੰ ਡਰ ਨਹੀਂ ਹੁੰਦਾ।
ਹੂੰ
ਏਕ ਮੁਕੰਦ ਕਰੇ ਉਪਕਾਰ, ਹਮਰਾ ਕਹਾ ਕਰੇ ਸੰਸਾਰ।
ਕਿਆ
ਸਤਿਗੁਰ ਰਵਿਦਾਸ ਮਹਾਰਾਜ ਜੀ ਆਪਣੇ ਮਕੰਦ ਮਕੰਦ ਜਪੋ ਸੰਸਾਰ ਦੇ ਵਿੱਚ ਕਹਿ ਰਹੇ, ਏਕ ਮਕੰਦ ਕਰੇ ਉਪਕਾਰ, ਹਮਰਾ ਕਹਾ ਕਰੇ ਸੰਸਾਰ।
ਹੂੰ
ਉਹਨਾਂ ਨੇ ਜਦੋਂ ਆਪਣੇ ਆਪ ਨੂੰ ਤਿਆਗ ਦਿੱਤਾ ਆ ਤੇ ਫਿਰ ਡਰ ਕਾਹਦਾ? ਉਹ ਕ੍ਰਾਂਤੀਕਾਰੀ ਹੁੰਦੇ ਆ ਜਿਨ੍ਹਾਂ ਨੇ ਦੂਜੇ ਦੀ ਖਾਤਰ ਆਪਣੇ ਆਪ ਨੂੰ ਕੁਰਬਾਨ ਕਰਨ ਲਈ ਸਦਾ ਹੀ ਤਿਆਰ ਰਹਿੰਦੇ ਆ, ਔਰ ਇਹ ਤਨ ਦੇ ਚੋਲੇ ਨੂੰ ਉਹ ਸਮਝਦੇ ਕੁਛ ਨਹੀਂ। ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਇਸ ਕਰਕੇ ਬਹਿਣਾ ਪਿਆ ਕਿਉਂਕਿ ਉਹਨਾਂ ਨੇ ਸਮਾਨਤਾ ਲਿਆਉਣ ਲਈ ਉਹਨਾਂ ਮਹਾਂਪੁਰਖਾਂ ਦੀ ਬਾਣੀ ਇਕੱਠੀ ਕਰਕੇ ਇੱਕ ਜਗ੍ਹਾ ਜਿਹਨੂੰ ਆਦਿ ਗ੍ਰੰਥ ਕਹਿੰਦੇ ਆ, ਉਹ ਲੋਕਾਂ ਦੇ ਵਿੱਚ ਸੋਲਾਂ ਸੌ ਚਾਰ ਈਸਵੀ ਨੂੰ ਦੇ ਦਿੱਤਾ, ਜਿਸ ਕਰਕੇ ਉਸ ਵੇਲੇ ਦੇ ਹਾਕਮਾਂ ਨੇ, ਜਿਹੜੇ ਧਰਮ ਦੇ ਠੇਕੇਦਾਰ ਸੀ, ਉਹਨਾਂ ਦੇ ਕਹਿਣ ਦੇ ਉੱਤੇ ਉਹਨਾਂ ਦੇ ਨਾਲ ਤਸ਼ੱਦਦ ਕੀਤਾ, ਲੇਕਿਨ ਉਹ ਡਰੇ ਨਹੀਂ। ਔਰ ਉਸ ਤੋਂ ਬਾਅਦ ਨੌਵੇਂ ਪਾਤਸ਼ਾਹ ਜਿਹੜੇ ਆ, ਉਹਨਾਂ ਦੇ ਨਾਲ ਵੀ ਇਹੋ ਕੰਮ ਗੱਲ ਕੀਤੀ, ਜਦੋਂ ਕਿ ਉਹਨਾਂ ਨੇ ਦੂਜਿਆਂ ਦੀ ਖਾਤਰ, ਜਨੇਊ ਦੀ ਰੱਖਿਆ ਦੀ ਖਾਤਰ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ।
ਹੂੰ
ਔਰ ਦਸਵੇਂ ਪਾਤਸ਼ਾਹ ਸੋਲਾਂ ਸੌ ਨੜਿਨਵੇਂ ਦੇ ਵਿੱਚ ਉਸੇ ਜਾਤ ਪਾਤ ਨੂੰ ਲੀਰਾਂ ਲੀਰਾਂ ਕਰਕੇ ਉਹਨਾਂ ਨੇ ਇੱਕ ਖਾਲਸਾ ਪੰਥ ਸਾਜ ਦਿੱਤਾ, ਜਿੱਥੇ ਉਹਨਾਂ ਨੇ ਜਾਤ ਪਾਤ ਖਤਮ ਕਰ ਦਿੱਤੀ ਔਰ ਸਾਰੇ ਭਾਰਤ ਦੇ ਵਿੱਚੋਂ ਉਹਨਾਂ ਨੇ ਖਾਲਸਾ ਪੰਥ ਲਈ ਜਿਹੜੇ ਬੰਦੇ ਸਾਜੇ ਉਹਨਾਂ ਨੂੰ ਭਾਈ ਦਾ ਦਰਜਾ ਦਿੱਤਾ।
ਹੂੰ
ਹੁਣ ਇੱਥੇ ਕਹੀਏ ਭਾਈ ਦਾ ਦਰਜਾ ਛੋਟਾ ਕਿਤੇ?
ਆਹ ਬਹੁਤ ਵੱਡਾ।
ਬਹੁਤ ਵੱਡਾ। ਜੇਕਰ ਦੂਜੇ ਪਾਸੇ ਕਹੀਏ ਜਨ ਵੀ ਵੱਡਾ, ਬਾਣੀ ਦੇ ਮੁਤਾਬਕ ਤਾਂ ਜਨ ਜਿਹੜਾ ਉਹ ਪ੍ਰਮਾਤਮਾ ਦਾ ਜਿਹੜਾ ਸੇਵਕ ਉਹਨੂੰ ਕਹਿੰਦੇ ਆ।
ਹੂੰ
ਇੱਥੇ ਮੁਨੀ ਵੀ ਵੱਡਾ ਆ, ਜਿਹੜਾ ਪ੍ਰਮਾਤਮਾ ਦੇ ਨਾਲ ਜੁੜਿਆ ਹੋਇਆ ਆ ਜਾਂ ਪ੍ਰਮਾਤਮਾ ਦੀ ਭਗਤੀ ਦੇ ਨਾਲ ਜੁੜਿਆ ਹੋਇਆ ਜਾਂ ਉਹਨੇ ਆਪਣੇ ਆਪ ਨੂੰ, ਆਪਣੀ ਮੈਂ ਨੂੰ ਖਤਮ ਕਰ ਲਿਆ, ਉਹਨੂੰ ਭਗਤ ਕਿਹਾ ਜਾਂਦਾ।
ਕਿਆ ਹੂੰ
ਔਰ ਜੇਕਰ ਹੁਣ ਆਪਾਂ ਭਗਤ ਤੇ ਗੁਰੂ ਦੇ ਦਰਜੇ ਦੇ ਵਿੱਚ ਆਪਾਂ ਜਾਂਦੇ ਆ, ਜਿਵੇਂ ਤੁਸੀਂ ਪਹਿਲਾਂ ਪੁੱਛਿਆ ਆ, ਤੇ ਪੰਜਵੇਂ ਪਾਤਸ਼ਾਹ ਦੇ ਨਾਲ ਅਸੀਂ ਤਕਰਾਰ ਕਰਨ ਕਰਨ ਲਈ ਤਿਆਰ ਹਾਂ।
ਹੂੰ ਆਹਾ ਜੀ
ਪੰਜਵੇਂ ਪਾਤਸ਼ਾਹ ਨੇ ਜਦੋਂ ਬਾਣੀ ਦਰਜ ਕੀਤੀ, ਉਹਨਾਂ ਨੇ ਇਹ ਜਿਹੜਾ ਦਰਜਾ ਦਿੱਤਾ, ਉਹਨਾਂ ਨੇ ਕਿਹਾ ਗੋਬਿੰਦ ਭਗਤ ਕੋ ਕਰੇ ਸਲਾਮ।
ਹੂੰ ਜੀ।
ਹੁਣ ਭਗਤ ਜਿਹੜਾ ਵੱਡਾ ਆ, ਹੁਣ ਸਲਾਮ ਕਿਉਂ ਹੁੰਦੀ ਹੈ?
ਹਾਂ,
ਕਿਉਂਕਿ ਉਹ ਕ੍ਰਾਂਤੀਕਾਰੀ ਆ।
ਕਿਆ ਬਾਤ ਹੈ।
ਕ੍ਰਾਂਤੀਕਾਰੀ ਕਿਉਂ ਆ? ਕਿਉਂਕਿ ਉਹ ਆਪਣੇ ਆਪ ਨੂੰ ਨਹੀਂ, ਉਹ ਤਾਂ ਦੂਜੇ ਦੀ ਖਾਤਰ ਤਿਆਰ ਆ।
ਜੀ।
ਜੇ ਹੁਣ ਸਤਿਗੁਰ ਰਵਿਦਾਸ ਮਹਾਰਾਜ ਜੀ ਨੇ ਇਹ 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 ਕਿਹਾ ਕਿ ਜੋ ਤੁਮ ਕਹਿਤ ਸੋਈ ਕਰਤ ਹੈ, ਜੋ ਮਨੁੱਖ ਘੜੀ ਰੇ, ਤਾਰਨ ਸਕਤ ਸੋ ਜੋ ਮੈਂ, ਤੋ ਆਪਨ ਕਿਉ ਨਾ ਤਰੀ ਰੇ।
ਹੂੰ
ਉਹ ਕਹਿੰਦੇ ਪੰਡਤ ਜੀ, ਤੁਸੀਂ ਇਹ ਜੋ ਕਹਿੰਦੇ ਆ ਕਿ ਇਹ ਮੂਰਤੀ ਜਿਹੜੀ ਇਹ ਕਰਦੀ ਹੈ, ਇਹ ਤਾਂ ਮਨੁੱਖ ਨੇ ਘੜਿਆ ਇਹਨੂੰ, ਜੇ ਇਹਦੇ ਵਿੱਚ ਕਿਸੇ ਨੂੰ ਤਾਰਨ ਦੀ ਸ਼ਕਤੀ ਹੋਵੇ ਤਾਂ ਆਪ ਨਾ ਤਰ ਜਵੇ।
ਵਾਹ ਜੀ ਵਾਹ। ਜੀ।
ਸੋ ਕ੍ਰਾਂਤੀਕਾਰੀ ਹੋਣ ਕਰਕੇ ਉਹਨਾਂ ਨੇ ਕਿਹਾ, ਚਾਰੇ ਵੇਦ ਕੀਏ ਖੰਡੌਤ, ਜਨ ਰੈਦਾਸ ਕਰੇ ਡੰਡੌਤ।
ਹੂੰ
ਕਿਉਂਕਿ ਸਾਡੀ ਜਿਹੜੀ ਇਹ ਜਾਤ ਪਾਤ ਆ ਜਾਂ ਸਾਡੇ ਵਿੱਚ ਜਿਹੜੀਆਂ ਬੁਰਾਈਆਂ ਆਈਆਂ, ਉਹ ਹੌਲੀ ਹੌਲੀ ਜਿਹੜੇ ਸਾਡੇ ਗ੍ਰੰਥ ਸੀਗੇ ਪਹਿਲਾਂ ਤੋਂ ਚੱਲੇ ਆਉਂਦੇ, ਉਹਨਾਂ ਦੇ ਵਿੱਚ ਇਹ ਗੱਲਾਂ ਲਿਖੀਆਂ ਸੀ, ਜਿਸ ਕਰਕੇ ਜਾਤ ਪਾਤ ਦੀ ਵੀ ਉਮਰ ਲੰਬੀ ਹੋ ਗਈ।
ਹੂੰ ਜੀ
ਔਰ ਜਿਹੜੇ ਉਹਨਾਂ ਨੂੰ ਮੰਨਣ ਵਾਲੇ ਸੀ, ਰਾਜ ਕਰਨ ਵਾਲੇ ਸੀ, ਉਹ ਉਹਨਾਂ ਲੋਕਾਂ ਦੇ ਪਿੱਛੇ ਲੱਗ ਗਏ। ਉਹਨਾਂ ਨੂੰ ਇਹ ਹੋਇਆ ਕਿ ਅਸੀਂ ਤਾਂ ਰਾਜ ਕਾਇਮ ਰੱਖਣਾ ਆਪਣਾ, ਇਹਨਾਂ ਨੂੰ ਆਪਣੇ ਹੱਥ 'ਚ ਰੱਖੋ, ਬਾਕੀ ਲੋਕਾਂ ਨੂੰ ਦਰੜ ਦਿਓ।
ਜੱਸਾ ਸਾਹਿਬ, ਇੱਕ ਆਪਾਂ ਕੋਟੇਸ਼ਨ ਪੜ੍ਹਦੇ ਹਾਂ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਆਨ।